ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਹੈ? ਸੰਦੀਪ ਸਿੰਘ ਦੇ ਪੇਜ ਤੇ ਤੁਹਾਡਾ ਸਵਾਗਤ ਹੈ। ਲਓ ਵੀ ਮਿੱਤਰੋ, ਤੁਹਾਨੂੰ ਇੱਕ ਫੋਨ ਦੀ ਇਹੋ ਜਿਹੀ ਸੈਟਿੰਗ ਦੱਸਣ ਜਾ ਰਹੇ ਹਾਂ ਜਿਹੜਾ ਕਿ ਖੁਫੀਆ ਰਾਜ ਛੁਪਿਆ ਹੁੰਦਾ ਫੋਨ ਦੇ ਵਿੱਚ। ਤੁਹਾਡਾ ਫੋਨ ਕਿਸੇ ਨੇ ਹੈਂਗ ਤਾਂ ਨਹੀਂ ਕੀਤਾ, ਤੁਹਾਡਾ ਹੀ ਫੋਨ ਤੋਂ ਚੋਰ ਨੂੰ ਕਿਸੇ ਨੇ ਕਾਲ ਫਾਰਵਰਡ ਤਾਂ ਨਹੀਂ ਲਈ, ਤੁਹਾਨੂੰ ਕਿਵੇਂ ਪਤਾ ਲੱਗੂਗਾ? ਵੀਡੀਓ ਨੂੰ ਬਣੇ ਰਹੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਦਿਓ। ਸਭ ਤੋਂ ਪਹਿਲਾਂ ਬਾਈ ਤੁਸੀਂ ਫੋਨ ਦੀ ਕੀਪੈਡ ਓਪਨ ਕਰਨੀ। ਆਜੋ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਵੇਂ ਓਪਨ ਹੁੰਦੀ ਹੈ, ਕਿਵੇਂ ਤੁਹਾਨੂੰ ਇਹਦਾ ਪਤਾ ਲੱਗੂਗਾ ਸਾਰੀ ਕੁਝ ਚੀਜ਼ ਦਾ। ਕੀਪੈਡ ਨੂੰ ਬਾਈ ਤੁਸੀਂ ਕਰਨਾ ਓਪਨ। ਓਪਨ ਕਰਨ ਤੋਂ ਬਾਅਦ ਤੁਸੀਂ ਕਰਨਾ ਲਾਉਣਾ ਸਟਾਰ ਹੈਸ਼ ਛੇ ਸੱਤ, ਫੇਰ ਹੈਸ਼। ਹੁਣ ਤੁਸੀਂ ਬਾਈ ਇਹਨੂੰ ਜਿਹੜਾ ਕਾਲ ਹੁੰਦੀ ਹੈ ਉਹਨੂੰ ਓਕੇ ਕਰ ਲੈਣਾ। ਓਕੇ ਕਰਨ ਤੋਂ ਬਾਅਦ ਤੁਹਾਡਾ ਇੱਕ ਸਿਮ ਆ, ਦੋ ਸਿਮ ਆ, ਉਹਨੂੰ ਕਲਿੱਕ ਤੁਸੀਂ ਕਰਨਾ ਹੈ। ਹੁਣ ਥੋੜਾ ਜਿਹਾ ਪ੍ਰੋਸੈਸਿੰਗ ਲੱਗੂਗਾ ਇਹ, ਇੱਕ ਮਿੰਟ ਲਈ ਤੁਸੀਂ ਵੇਟ ਕਰ, ਸਕਿੰਟਾਂ ਦੇ ਹਿਸਾਬ ਨਾਲ ਹੋ ਗਿਆ। ਲਓ ਮਿੱਤਰੋ, ਤੁਹਾਡਾ ਜਿਹੜੇ ਕਾਲ ਫਾਰਵਰਡ ਹੈ, ਪਹਿਲਾਂ ਆ ਗਿਆ voice not forwarding, data not fax, S M S, ਤੇ ਇਹ ਸਾਰਾ ਜੇ ਸਿਸਟਮ ਹੁੰਦਾ ਜਿਹੜਾ ਤੁਹਾਡਾ ਨਾਟ ਕਲੀਅਰ ਹੈ ਵੀ ਤੁਹਾਡੀ ਜਿਹੜੀ ਕਾਲ ਫਾਰਵਰਡ ਨਹੀਂ ਲੱਗੀ। ਜੇ ਲੱਗੀ ਹੋਊਗੀ ਤਾਂ ਤੁਹਾਨੂੰ ਇਸ ਸਕਰੀਨ ਦੇ ਉੱਤੇ ਸ਼ੋਅ ਕਰੂਗੀ, ਤੇ ਜੇ ਤੁਹਾਡੀ ਲੱਗੀ ਹੋਈ ਤੁਸੀਂ ਬੰਦ ਕਿਵੇਂ ਕਰਨੀ ਹੈ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਹੈਸ਼ ਡਬਲ ਜ਼ੀਰੋ ਟੂ ਲਾਉਣਾ ਹੈ, ਫੇਰ ਲਾਉਣਾ ਹੈਸ਼, ਫੇਰ ਕਰਨਾ ਓਪਨ, ਫੇਰ ਕਰਨਾ ਇੱਕ ਸਿਮ ਤੋਂ ਓਕੇ। ਹੁਣ ਤੁਹਾਨੂੰ ਦਿਖਾਵਾਂਗੇ ਵੀ ਇਹ ਕਿਵੇਂ ਬੰਦ ਹੁੰਦੀ ਹੈ। ਆਹ ਲਓ ਮਿੱਤਰੋ, ਇੱਥੇ ਸਕਰੀਨ ਦੇ ਉੱਤੇ ਲਿਖਿਆ ਹੈਗਾ call forward service has been disable, ਵੀ ਤੁਹਾਡੀ ਜਿਹੜੀ ਕਾਲ ਫਾਰਵਰਡ ਲੱਗੀ ਸੀ ਉਹ ਬੰਦ ਕਰ ਦਿੱਤੀ ਗਈ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਲਓ, ਆਪਣੇ ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।